हिमाਚਲ ਵਿੱਚ ਸੈਰ ਸਪਾਟੇ ਲਈ ਜਾ ਰਹੇ ਪੰਜਾਬੀਆਂ ਤੇ ਲਗਾਤਾਰ ਹੋ ਰਹੇ ਅਟੈਕ ਹੁਣ ਫਿਲੌਰ ਤੋਂ ਹਿਮਾਚਲ ਗਏ ਨੌਜਵਾਨਾਂ ਤੇ ਹੋਇਆ ਜਾਨਲੇਵਾ ਹਮਲਾ ਤਿੰਨ ਹੋਏ ਜ਼ਖਮੀ ਹਿਮਾਚਲ ਵਿੱਚ ਸੈਰ ਸਪਾਟੇ ਲਈ ਜਾ ਰਹੇ ਪੰਜਾਬੀਆਂ ਤੇ ਉਥੋਂ ਦੇ ਸ਼ਰਾਰਤੀ ਲੋਕਾਂ ਵੱਲੋਂ ਕੀਤੇ ਜਾ ਰਹੇ ਹਮਲਿਆਂ ਦੀਆਂ ਘਟਨਾਵਾਂ ਦਿਨੋ ਦਿਨ ਵਧ ਰਹੀਆਂ ਨੇ ਜਾਣਕਾਰੀ ਮੁਤਾਬਕ ਬੀਤੇ ਦਿਨੀ ਫਿਲੌਰ ਤੋਂ ਮਣੀਕਰਨ ਸਾਹਿਬ ਗਏ ਕਾਉਂਸਲਰ ਪਤੀ ਲਖਵਿੰਦਰ ਲੱਖੂ ਤੇ ਉਸਦੇ ਚਾਰ ਸਹਾਰਿਆਂ ਤੇ ਜਾਨਲੇਵਾ ਹਮਲਾ ਹੋਣ ਦੀ ਘਟਨਾ ਵਾਪਰੀ ਲੱਖੂ ਨੇ ਦੱਸਿਆ ਕਿ ਮਣੀਕਰਨ ਸਾਹਿਬ ਨਜ਼ਦੀਕ ਗੱਡੀ ਖਰਾਬ ਹੋਣ ਕਰਕੇ ਸੜਕ ਤੇ ਹੀ ਰੁਕੇ ਹੋਏ ਸਨ ਤੇ ਕਰੀਬ ਤੜਕੇ 3 ਵਜੇ 12 ਵਿਅਕਤੀ ਤੇ 3 ਔਰਤਾਂ ਵੱਲੋਂ ਉਹਨਾਂ ਤੇ ਹਮਲਾ ਬੋਲ ਦਿਆ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਗਏ ਤੇ ਬਾਹਰ ਨਿਕਲਦੇ ਸਾਰ ਹੀ ਦਾਤੇ ਤੇ ਡਾਂਗਾ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜਿਸ ਕਾਰਨ ਉਸਦੀ ਦੋ ਹਿੱਸਿਆਂ ਤੋਂ ਬਾਹਰ ਟੁੱਟ ਗਈ ਤੇ ਉਸਦੇ ਸਾਥੀਆਂ ਵਿੱਚੋਂ ਇੱਕ ਦੇ ਸਿਰ 'ਚ ਤੇ ਇੱਕ ਦੇ ਮੋਢੇ ਤੇ ਦਾਤ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਲੱਖੂ ਨੇ ਦੱਸਿਆ ਕਿ ਉਹਨਾਂ ਨੇ ਖੱਡ ਵਿੱਚ ਛਾਲਾ ਮਾਰ ਕੇ ਆਪਣੀ ਜਾਨ ਬਚਾਈ ਤੇ ਕਿਸੇ ਟਾਬੇ ਵਾਲੇ ਦੀ ਮਦਦ ਨਾਲ ਪੁਲਿਸ ਬੁਲਾਈ ਉਹਨਾਂ ਉੱਥੇ ਕਿਸੇ ਹਸਪਤਾਲ ਤੋਂ ਮੁੱਢਲੀ ਸਹਾਇਤਾ ਲਈ ਤੇ ਉੱਥੇ ਮੌਜੂਦ ਡਾਕਟਰ ਨੇ ਵੀ ਦੱਸਿਆ ਕਿ ਪੰਜਾਬੀਆਂ ਤੇ ਹੋ ਰਹੇ ਹਮਲੇ ਦਾ ਅੱਜ ਚੌਥਾ ਕੇਸ ਸਾਡੇ ਕੋਲ ਆਇਆ ਹੈ ਲੱਖੂ ਨੇ ਦੱਸਿਆ ਕਿ ਮਦਦ ਲਈ ਆਏ ਪੁਲਿਸ ਕਰਮਚਾਰੀਆਂ ਨੇ ਵੀ ਸਾਨੂੰ ਡਰਾ ਧਮਕਾ ਕੇ ਕੋਈ ਵੀ ਕਾਰਵਾਈ ਨਾ ਕਰਨ ਲਈ ਕਿਹਾ ਤੇ ਆਪਣੀ ਲਿਖੀ ਹੋਈ ਲਿਖਤ ਤੇ ਸਾਡੇ ਕੋਲੋਂ ਦਸਤਖਤ ਕਰਵਾ ਕੇ ਕੇਸ ਰਫਾ ਦਫਾ ਕਰਨ ਦਾ ਆਖ ਸਾਡੇ ਕੋਲੋਂ ਪੈਸੇ ਵੀ ਵਸੂਲੇ ਜਿਸ ਮਗਰੋਂ ਅਸੀਂ 8500 ਰੁਪਏ ਖਰਚ ਕਰਕੇ ਗੱਡੀ ਟੋ ਕਰਕੇ ਅਸੀਂ ਆਪਣੇ ਘਰ ਪਹੁੰਚਦੇ ਗੱਡੀ ਵਿੱਚ ਰੱਖੇ 20000 ਰੁਪਏ ਵੀ ਉੱਥੇ ਗਾਇਬ ਸਨ ਜ਼ਿਕਰ ਇਹੋ ਗਿਆ ਕਿ ਪਿਛਲੇ ਦਿਨੀ ਐਨਆਰਆਈ ਜੋੜੇ ਤੇ ਹੋਏ ਹਮਲੇ ਦੇ ਸੰਬੰਧ ਵਿੱਚ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਵੱਲੋਂ ਹਿਮਾਚਲ ਦੇ ਮੁੱਖ ਮੰਤਰੀ ਨਾਲ ਗੱਲਬਾਤ ਕੀਤੀ ਗਈ ਸੀ ਤੇ ਹਿਮਾਚਲ ਦੇ ਮੁੱਖ ਮੰਤਰੀ ਨੇ ਘਟਨਾ ਦੀ ਜਾਂਚ ਦੇ ਹੁਕਮ ਵੀ ਦਿੱਤੇ ਸਨ ਪਰ ਇਸ ਦੇ ਬਾਵਜੂਦ ਵੀ ਹਿਮਾਚਲ ਵਿੱਚ ਲਗਾਤਾਰ ਪੰਜਾਬੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਮੇਰਾ ਨਾਮ ਹੈ ਲਖਵਿੰਦਰ ਕੁਮਾਰ ਜੀ ਹਾਂਜੀ ਅਸੀਂ ਐਸੀ ਘੁੰਮਣ ਗਏ ਸੀਗੇ ਜੀ ਮਨਿਕਨ ਸਾਹਿਬ ਠੀਕ ਹੈ ਜੀ ਤੇ ਜਦੋਂ ਇੱਥੋਂ ਗਏ ਬੜੇ ਵਧੀਆ ਤੇ ਉੱਥੇ ਖਾਣਾ ਖਾਦਾ ਜਾ ਕੇ ਅਸੀਂ 2:30 ਵਜੇ ਗਏ ਸ਼ਾਮ ਨੂੰ ਦੁਰੇ ਦੀ ਇੱਥੋਂ ਠੀਕ ਹੈ ਜੀ 8 ਵਜੇ ਜਾ ਕੇ ਅਸੀਂ ਉੱਥੇ ਖਾਣਾ ਖਾਦਾ ਜੀ ਖਾਣਾ ਖਾਣ ਤੋਂ ਬਾਅਦ ਅਸੀਂ 10-15 ਮਿੰਟ ਬਾਅਦ ਤੁਰ ਪਏ ਜੀ ਉਥੋਂ ਤੁਰ ਪਏ ਕਿਲੋਮੀਟਰ ਗਏ ਆਈ ਸਾਡੀ ਗੱਡੀ ਖਰਾਬ ਹੋ ਗਈ ਠੀਕ ਹੈ ਗੱਡੀ ਖਰਾਬ ਹੋ ਗਈ ਤੇ ਉਸ ਤੋਂ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੋਂ ਨਿਕਲੇ ਆ 3:00 ਵਜੇ ਜੀ ਬੰਦੇ ਜੰਗਲ ਚੋਂ ਹੂੰ ਨਿਕਲਦੇ ਆ ਨਿਉਂ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ ਠੀਕ ਹੈ ਅਸੀਂ ਜਿਹਦੇ ਮਾਰੀ ਡਾਂਗ ਠੀਕ ਹੈ ਤੇ ਮਾਰੀ ਮਗਰੋਂ ਸਾਈਡ ਤੇ ਮਾਰੀ ਡਾਂਗ ਜਦੋਂ ਰੋਲਾ ਜਿਹਾ ਸੁਣਿਆ ਤੇ ਅਸੀਂ ਫੜਫੜ ਬਾਹਰ ਨਿਕਲੇ ਜੀ ਠੀਕ ਹੈ ਉਹ ਬਾਹਰ ਨਿਕਲਦੇ ਆਂ ਸਾਡੇ ਡੰਡੇ ਮਾਰ ਲਾ ਪਏ ਇੱਕ ਦੇ ਉਹ ਨਹੀਂ ਸ ਮੇਰੇ ਉਹ ਡਾਂਗਾ ਮਾਰਨਾ ਪਈ ਜੀ ਬਾਹ ਤੇ ਮਾਰੀਆਂ ਮੂੰਹ ਤੇ ਮਾਰੀ ਲੱਤਾਂ 'ਚ ਮਾਰੀਆਂ ਜੀ ਕੋਈ ਨਹੀਂ ਡਿੱਗ ਗਿਆ ਫੇਰ ਨਾ ਕੰਦੇ ਦਾਤ ਮਾਰਿਆ ਜਦੋਂ ਫੇਰ ਅਸੀਂ ਨੱਠੇ ਠੀਕ ਹੈ ਤੇ ਮੋਰੇ ਖਾੜ ਅਸੀਂ ਅਸੀਂ ਖੱਡ ਚ ਹੀ ਸ਼ਾਲਾ ਮਾਰ ਕੇ ਨੱਟਦੇ ਠੀਕ ਹੈ ਆਪਣੀ ਜਾਨ ਬਚਾਉਣ ਲਈ ਕਿੰਨੇ ਜਣੇ ਸੀ ਉਹ ਉਹ ਸੀਗੇ 15 ਤੋਂ 20 ਜਣੇ ओके ओके ਕੀ ਲੁੱਟਣ ਦਾ ਮਕਸਦ ਸੀ ਕੀ ਮਕਸਦ ਸੀ ਉਹਨੂੰ ਸਮਝ ਹੀ ਨਹੀਂ ਲੱਗੀ ਕੁਛ ਵੀ ਲਗਾਇਆ ਵੀ ਏਡਾ ਕੁਛ ਨਹੀਂ ਹੈਗਾ ਉਹ ਇੱਕ ਮੁੰਡੇ ਦੀ ਜੇਬ ਚੋਂ ਜੋ ਹੱਥ ਹੈ ਉਹ ਪੈਸੇ ਕੋਈ ਲੈ ਗਿਆ ਮੇਰੀ ਤਾਂ ਨਹੀਂ ਕੋਈ ਤਲਾਸ਼ੀ ਵੀ ਨਹੀਂ ਜਿੰਦੀ ਲੱਗੀ ਬਸ ਉਹ ਡੰਡਾ ਹੀ ਮਾਰਦੇ ਗਏ ਯੂ ਨਾ ਕੁਛ ਨਹੀਂ ਹਾਂ ਹਾਂ ਉਹਨੇ ਕਹਾਂ ਨਹੀਂ ਥਾ ਲੋਕਾਂ 'ਚ ਹਾਂ ਹਾਂ ਕੁਛ ਨਹੀਂ ਦੱਸਿਆ ਜੀ ਕੀ ਹੋਇਆ ਕੀ ਨਹੀਂ ਹੋਇਆ ਇਹ ਤਾਂ ਐਨ ਮਜੇ ਨਾਲ ਸੁੱਤੇ ਪਏ ਸੀ ਲੈ ਅੱਖੇ ਲੱਗੀ ਸੀ ਜੀ ਹਾਂ ਉਦੋਂ ਹੀ ਪਤਾ ਲੱਗਾ ਟਾਈਮ ਕਿੰਨੇ ਵਜੇ ਦਾ ਸੀ 3 ਵਜੇ ਦਾ ਸੀ ਰਾਤ 3 ਵਜੇ ਓਕੇ ਓਕੇ ਕਿੱਥੋਂ ਨਿਕਲੇ ਉਹ ਖੱਡ ਚੋਂ ਨਿਕਲੇ ਸਾਡੇ ਤੋਂ ਨਿਕਲੇ ਜੰਗਲ ਤੋਂ ਜੀ ਉਹ ਠੀਕ ਹੈ ਉਹ ਫਟਾਫਟ ਚੜੇ ਆ ਪਹਿਲਾਂ ਦੋ ਜਾਨ ਆਏ ਡੰਡੇ ਮਾਲਾ ਤੁਸੀਂ ਆਪਣੀ ਜਾਨ ਕਿੱਦਾਂ ਬਚਾਈ ਅਸੀਂ ਭੱਜ ਕੇ ਬਚਾਈਏ ਖੱਡ ਤੇ ਛਾਲ ਮਾਰੇ ਹਾਂ ਜਦੋਂ ਦੇਖਿਆ ਕੋਈ ਪੱਥਰ ਮਾਰਨ ਲੱਗਾ ਖੱਡ ਦੇ ਵੀ ਪੱਥਰ ਮਾਰਨ ਲੱਗਾ ਠੀਕ ਹੈ ਜੀ ਫਿਰ ਅਸੀਂ ਉੱਥੋਂ ਵੀ ਨੱਠੇ ਨਿਕਲੇ ਫਟਾਫਟ ਸਾਈਡ ਸਾਈਡ ਤੋਂ ਉਹਦੇ ਨਿਕਲ ਕੇ ਤਾਂ ਫਿਰ ਅਸੀਂ ਜੇ ਭੱਜ ਗਏ ਨਾ ਕਿੱਡੀ ਡੋਟਾ ਬਾਸ ਹੈਗਾ ਠੀਕ ਹੈ ਫਿਰ ਅਸੀਂ ਢਾਬੇ ਤੇ ਗਏ ਸੀ ਹਾਂ ਫਿਰ ਉਹ ਢਾਬੇ ਵਾਲੇ ਨੇ ਸਾਨੂੰ ਹਲਦੀ ਪਾ ਕੇ ਦੁੱਧ ਪੋਲਾ ਤੇ ਉਹਨੇ ਪੁਲਿਸ ਸੱਦੀ ਠੀਕ ਹੈ ਜੀ ਪੁਲਿਸ ਸਾਡੀ ਫਿਰ ਪੁਲਿਸ ਨੇ ਐਂਬੂਲੈਂਸ ਵੀ ਸਾਡੀ ਜੀ ਮੁੰਡੇ ਟਾਪੇ ਵਾਲੇ ਨੇ ਠੀਕ ਹੈ ਉਹ ਐਂਬੂਲੈਂਸ ਵਾਲੇ ਸਾਨੂੰ ਹਸਪੀਟਲ ਲੈ ਗਏ ਤੇ ਉਹ ਪੁਲਿਸ ਵਾਲੇ ਕਹਿੰਦੇ ਤੁਸੀਂ ਇਲਾਜ ਕਰੋ ਕੋਈ ਨਹੀਂ ਦੇਖਦੇ ਆ ਠੀਕ ਹੈ ਕੋਈ ਏਡੇ ਸਾਡੀ ਸੁਣਵਾਈ ਨਹੀਂ ਉੱਥੇ ਹੋਈ ਅੱਛਾ ਅੱਛਾ ਹਸਪੀਟਲ ਲਗਾਇਆ ਤੁਹਾਨੂੰ ਲਗਾਇਆ ਜੀ ਨਾ ਉਹਨੇ ਵੀ ਕੋਈ ਇਲਾਜ ਨਹੀਂ ਕੀਤਾ ਜੀ ਜਿਹੜੇ ਨਾਲ ਤੁਹਾਡੇ ਮੁੰਡੇ ਕਿੰਨੇ ਜਣੇ ਸੀਗੇ ਜੀ ਜਗੇ 4-5 ਜਣੇ ਦੋ ਜਣੇ ਤਾਂ ਭੱਜ ਗਏ ਜਦੋਂ ਕਿੱਥੇ ਕਿੱਥੇ ਰਹਿਣੋਂ ਤੁਹਾਡੇ ਪਿੰਡ ਦੇ ਨਾਲ ਹੀ ਜੁਲੰਦਰ ਦੀ ਸੀ ਜੁਲੰਦਰ ਦੇ ਰਹਿਣ ਵਾਲੇ ਆ ਉਹਨਾਂ ਦੇ ਵੀ ਲੱਗੀਆਂ ਸੱਟਾਂ ਉਹਨਾਂ ਦੇ ਵੀ ਲ ਜਿਹੜੇ ਮੁੰਡੇ ਨੌਜਵਾਨ ਘੁੰਮਣ ਜਾਂਦੇ ਆ ਹਿਮਾਚਲ ਦੇ ਵਿੱਚ ਉਹਨਾਂ ਨੂੰ ਕੀ ਮੈਸੇਜ ਆ ਉਹਨਾਂ ਨੂੰ ਇਹੀ ਮੈਸੇਜ ਆ ਵੀ ਭਾਜੀ ਵੀ ਆਪਣਾ ਬੱਤ ਮਚਾ ਕੇ ਜਾਓ ਇੱਕ ਵਾਰੀ ਉਹਨਾਂ ਨੂੰ ਅਕਲ ਆਉਣੀ ਚਾਹੀਦੀ ਵੀ ਥੋੜਾ ਪਰਹੇਜ਼ ਕਰੋ ਇਸ ਕੰਮ ਤੋਂ ਓਕੇ ਓਕੇ ਤੇ ਸੱਜੇ ਕਦੇ ਵੀ ਨਹੀਂ ਹੁਣ ਤਾਂ ਬਾਲਾ ਇਹ ਨਹੀਂ ਕੱਬ ਬਾਲਿਆ ਤੁਸੀਂ ਅਹੁਦੇ ਤੇ ਵੀ ਤੁਹਾਡੀ ਵਾਈਫ ਅਹੁਦੇ ਤੇ ਹੈ ਜੀ ਕਾਉਂਸਲਰ ਹੈ ਓਕੇ ਜੀ